ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਦਿਲਬਾਗ ਸਿੰਘ ਹਰੀਗੜ੍ਹ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨ ਵਾਸਤੇ ਲਾਈਵ ਹੋਇਆ, ਕਿਉਂਕਿ ਆਪਾਂ ਨੇ 5 ਅਗਸਤ ਨੂੰ ਬਿਜਲੀ ਬੋਰਡ ਦੇ ਹੈੱਡ ਆਫਿਸ ਪਟਿਆਲਾ ਅੱਗੇ ਇੱਕ ਰੋਜ਼ਾ ਧਰਨਾ ਦੇਣਾ ਸੀ। ਉਹ ਬਿਜਲੀ ਸਪਲਾਈ ਨੂੰ ਲੈ ਕੇ ਆਪਣਾ ਪ੍ਰੋਗਰਾਮ ਸੀ ਤੇ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਆਪਾਂ ਪ੍ਰੋਗਰਾਮ ਸੀ ਜਿਹੜਾ ਕਰਨਾ ਸੀ, ਕਿਉਂਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਭਰਵੀਂ ਬਰਸਾਤ ਹੋਈ ਹੈ, ਜਿਹਦੇ ਕਾਰਨ ਬਿਜਲੀ, ਖੇਤੀ ਮੋਟਰਾਂ ਦੀ ਬਿਜਲੀ ਦੇ ਵਿੱਚ ਕੁਝ ਸੁਧਾਰ ਹੋਇਆ ਹੈ। ਇਸ ਕਰਕੇ ਉਹ ਫਿਲਹਾਲ ਆਪਾਂ 5 ਤਰੀਕ ਨੂੰ ਜੋ ਪ੍ਰੋਗਰਾਮ ਕਰਨਾ ਸੀ, ਉਹ ਆਪਣੀ ਨੌ ਮੈਂਬਰੀ ਕਮੇਟੀ ਦੇ ਵਿੱਚ ਵਿਚਾਰ ਕੇ ਆਪਾਂ ਮੁਲਤਵੀ ਕਰ ਦਿੱਤਾ ਹੈ। ਤੇ ਬਾਕੀ ਪੈਂਡਿੰਗ ਜਿਹੜੇ ਦੋਏ ਆਪਣੇ ਮਸਲੇ ਰਹਿ ਗਏ, ਉਹ ਦੁਬਾਰਾ ਨੌ ਮੈਂਬਰੀ ਕਮੇਟੀ ਦੀ ਮੀਟਿੰਗ ਹੋਵੇਗੀ, ਉਹਦੇ ਵਿੱਚ ਆਪਾਂ ਦੁਬਾਰਾ ਧਰਨੇ ਦੀ ਜਿਹੜੀ ਡੇਟ ਤੈਅ ਕਰਾਂਗੇ ਹੈੱਡ ਆਫਿਸ ਪਟਿਆਲਾ ਅੱਗੇ ਜੋ ਧਰਨਾ ਦੇਣਾ ਹੈ। ਇਸ ਕਰਕੇ 5 ਤਰੀਕ ਵਾਲਾ ਧਰਨਾ ਮੁਲਤਵੀ ਹੈ। ਬਾਕੀ ਆਪਣੇ ਦੋਵੇਂ ਫੋਰਮਾਂ ਵੱਲੋਂ ਜੋ ਪ੍ਰੋਗਰਾਮ 15 ਅਗਸਤ ਨੂੰ ਆਪਾਂ ਕਰਨੇ ਆ, ਉਹਨਾਂ ਦੀ ਆਪਾਂ ਤਿਆਰੀ ਵਿੱਢੀਏ। ਵੱਡੀ ਪੱਧਰ ਤੇ ਟਰੈਕਟਰ ਮਾਰਚ ਕਰਕੇ ਆਪਾਂ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਜਿਹੜੀਆਂ ਉਹ ਸਾੜਨੀਆਂ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਉਹ 15 ਅਗਸਤ ਵਾਲੇ ਪ੍ਰੋਗਰਾਮ ਦੀ ਤਿਆਰੀ ਦੇ ਵਿੱਚ ਜੁਟੀਏ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।